ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਬਾਈ ਕੋਲ ਦੋ ਮੱਝਾਂ ਤੋਕੜ ਗੱਭਣ, ਠੀਕ ਹੈ ਜੀ, ਮਗਰ ਬੱਚੇ ਆ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ। ਬਾਈ ਦਾ ਨੰਬਰ ਲਿਖਾਂਗੇ ਉੱਪਰਲੀ ਸਾਈਡ ਟਾਈਟਲ ਵਿੱਚ, ਠੀਕ ਹੈ ਜੀ, ਸਕਰੀਨ ਦੀ ਜਿੱਥੇ ਜ਼ਿਲ੍ਹਾ ਲਿਖਿਆ ਹੁੰਦਾ, ਟਾਈਟਲ ਲਿਖਿਆ ਹੁੰਦਾ, ਉੱਥੇ ਸਾਰੇ ਨੰਬਰ ਉੱਤੇ ਲਿਖਿਆ ਹੁੰਦਾ, ਤਾਂ ਲਿਖਦੇ ਨੰਬਰ ਭਰਾ ਉੱਪਰਲੀ ਸਾਈਡ। ਕਈ ਵਾਰ ਸੇਲ ਹੋ ਜਾਂਦੀ, ਮੁੜ ਕੇ ਫੋਨ ਜ਼ਿਆਦਾ ਆਉਣ ਲੱਗ ਜਾਂਦੇ ਆ, ਇਸ ਕਰਕੇ ਆਪਾਂ ਨੰਬਰ ਉੱਪਰਲੀ ਸਾਈਡ ਲਿਖ ਦਿੰਦੇ ਆ, ਜਦੋਂ ਸੇਲ ਹੋ ਜਾਂਦੀ ਆ ਉਦੋਂ ਕੱਟ ਦਿੰਦੇ ਆ। ਹੁਣ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ?
ਦਰਸ਼ਨ ਖਾਨ।
ਪਿੰਡ?
ਕੰਡਾ ਬੰਨਾ ਜੀ।
ਜ਼ਿਲ੍ਹਾ?
ਬਠਿੰਡਾ।
ਹਾਂਜੀ ਬਈ, ਮੱਝ ਦੱਸੋ ਪਹਿਲੀ ਦੀ ਜਾਣਕਾਰੀ ਆਪਣੀ।
ਮੱਝ ਛੇ ਸਾਢੇ ਛੇ ਮਹੀਨੇ ਗੱਭਣਾ ਬਾਈ ਇਹ।
ਹਾਂਜੀ।
ਅੱਠ ਕਿਲੋ ਦੁੱਧ ਆ, ਮਗਰ ਇਹਦੀ ਕੱਟੀ ਆ, ਪ੍ਰੋਪਰ ਕੱਟੀ ਹੈਗੀ ਪੂਰੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਠੀਕ ਹੈ।
ਕੱਟੀ ਦੀ ਮਿਲਦੀ ਆ ਮਾੜਾ ਬਿਆ ਆਪਣੇ ਕੋਲ ਇੱਕ ਤਾਂ ਮਾੜਾ ਕਰੇਗਾ ਕਿ ਫਿਰ ਆਪਾਂ ਟੀਕੇ ਮੰਨ ਲਾ ਚੋਈ ਆ ਇਹ, ਠੀਕ ਆ।
ਹਾਂਜੀ। ਠੀਕ ਹੈ ਜੀ।
ਝੂਠ ਨਹੀਂ ਬੋਲਣਾ ਕਿਸੇ ਨੂੰ ਵੀ, ਕੋਈ ਦੂਰੋਂ ਆਵੇ।
ਹਾਂਜੀ। ਹਾਂਜੀ।
ਆਹ ਸਾਈਡ ਮਾੜੀ ਬੱਚਾ ਚੁੰਗ ਗਿਆ।
ਠੀਕ ਆ।
ਅੱਠ ਲੀਟਰ ਦੁੱਧ ਆ, ਸਾਢੇ ਛੇ ਮਹੀਨੇ ਗੱਭਣਾ, ਛੇਆਂ ਤੋਂ ਉੱਤੇ ਉੱਤੇ ਆ।
ਹਾਂਜੀ। ਠੀਕ ਹੈ ਜੀ। ਲਓ ਭਰਾ, ਸਾਢੇ ਛੇ, ਠੀਕ ਹੈ ਜੀ, ਕੱਟੀ ਵੀ ਦਿਖਾਉਂਦੇ ਨਾਲ, ਕੱਟੀ ਆ ਮਗਰ ਇਹਦੀ।
ਆਹ ਕੱਟੀ ਦਿਖਾ ਦਿਓ।
ਠੀਕ ਹੈ ਜੀ।
ਕੱਟੀ
ਲਓ ਜੀ, ਕੱਟੀ ਬਹੁਤ ਸੋਹਣੀ ਆ, ਕੱਦ ਕੁੱਦ ਕੱਟੀ ਦਾ ਬਹੁਤ ਸੋਹਣਾ, ਦੇਖ ਸਕਦੇ ਹੋ। ਲਓ ਜੀ, ਥਣ ਥੁਣ ਚਾਰ ਹੀ ਆ। ਠੀਕ ਹੈ ਜੀ। ਤੇ ਦਰਸ਼ਨ ਬਾਈ ਰੇਟ ਇਹਦਾ ਯਾਰ ਜਾਇਜ਼ ਆ?
ਰੇਟ ਇਹਦਾ ਵੀਰੇ ਨੱਬੇ ਹਜ਼ਾਰ ਰੁਪਿਆ ਜੋੜੇ ਦੇ ਨਾਲ ਕੱਟੀ ਆ।
ਠੀਕ ਹੈ, ਠੀਕ ਆ। ਹਾਂਜੀ।
ਸਾਢੇ ਛੇ ਮਹੀਨੇ ਗੱਭਣ ਮੈਂ ਆ, ਪੰਜ ਚਾਰ ਦਿਨ ਸੱਤਾਂ ਮਹੀਨੇ ਤੋਂ ਘੱਟ ਆ, ਛੇਆਂ ਦੇ ਉੱਤੇ ਬਸ।
ਹਾਂਜੀ। ਠੀਕ ਹੈ ਜੀ। ਲਓ ਭਰਾ,
ਠੀਕ ਆ, ਲੇਵੇ ਲੂਵੇ ਦੀ ਬਣਾ ਦੇ ਵੀਡੀਓ ਪੂਰੀ ਫੁੱਲ।
ਠੀਕ ਹੈ ਜੀ।
ਇੱਕ ਨੰਬਰ ਆ, ਚਵਾਈ ਚਵਾਈ ਪਈ ਆਹ ਬੱਚਾ ਚੁੰਗ ਗਿਆ ਮਾੜਾ ਜਿਹਾ ਨੇੜੇ ਗਏ ਉੱਤੇ।
ਠੀਕ ਹੈ ਜੀ। ਲਓ ਭਰਾ, ਬੱਚਾ ਵੀ ਮਗਰ ਕੱਟੀ ਹੈਗੀ ਆ ਦਸ ਪੰਦਰਾਂ ਹਜ਼ਾਰ ਤੇ ਬਈ ਹਨਾ।
ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਕੱਟੀ ਦਿੰਦੇ ਆ ਬਈ ਆਪਾਂ ਨੂੰ, ਇਹ ਬੱਚੇ ਦੀ ਮਿਲਦੀ ਆ।
ਠੀਕ ਆ। ਠੀਕ ਆ, ਹਲੇ ਬੱਚੇ ਤੇ ਮਿਲਦੀ ਆ।
ਹਾਂ, ਥਣ ਦੇਖੋ ਕੱਟੀ ਦੇ ਕਿੰਨੇ ਚੰਗੇ ਆ।
ਥਣ ਦਿਖਾ ਦਿਓ ਬਾਈ ਮਾੜਾ ਜਿਹਾ। ਲਓ ਜੀ, ਠੀਕ ਹੈ ਜੀ। ਲਓ ਜੀ, ਪੂਛ ਚੱਕ ਲਈ ਕਰਮਾਂ ਵਾਲੀ ਨੇ ਤੇ ਬਾਈ ਜੀ ਨੇ ਰੇਟ ਦੱਸਤਾ। ਹਾਂਜੀ ਬਾਈ, ਦੂਜੀ ਮੱਝ ਦੀ ਦੱਸੋ ਜਾਣਕਾਰੀ।
ਦੂਜੀ ਮੈਂ ਵੀਰੇ ਸੱਤ ਮਹੀਨੇ ਗੱਭਣਾ ਪੂਰਾ ਦੀ।
ਹਾਂਜੀ।
ਠੀਕ ਆ।
ਹਾਂਜੀ। ਤੇ
ਇਹ ਥੋੜਾ ਜਿਹਾ ਉਪਰਾ ਮਾਰਨੇ ਤਲੇ ਪਾਸ ਸੰਗਲ ਬਾਈ ਵਿੱਚ ਨਾ,
ਠੀਕ ਆ, ਤਾਂ ਕਰਕੇ ਕਰਦੀ ਹਨਾ। ਤੇ ਬਾਕੀ ਕੈਮਰੇ ਤੋਂ ਵੀ ਡਰ ਜਾਂਦੇ ਥੋੜਾ ਪਸ਼ੂ। ਤੇ ਲਓ ਜੀ, ਇਹ ਸੱਤ ਮਹੀਨੇ ਦੇ ਬਈ ਹੈ,
ਇਹ ਸੱਤ ਮਹੀਨੇ ਪੂਰੇ ਗੱਭਣਾ ਬਈ, ਦੁੱਧ ਇੱਕ ਟਾਈਮ ਹੁੰਦੀ ਆ ਤਿੰਨ ਕਿਲੋ ਸਵੇਰ ਵੇਲੇ ਉਹ ਕੱਟੇ ਦੇ ਬੱਚੇ ਤੇ ਮਿਲਦੀ ਹੈ ਵੀ।
ਇੱਕ ਟਾਈਮ ਦਿੰਦੀ ਆ। ਠੀਕ, ਠੀਕ ਆ, ਇਹਦੇ ਮਗਰ ਬੱਚਾ।
ਹਾਂ, ਉਹ ਕੱਟਾ ਦੇ ਮਾਰ।
ਤੇ ਦਰਸ਼ਨ ਭਾਈ ਰੇਟ ਇਹਦਾ?
ਰੇਟ ਦਾ ਵੀ ਸਤਾਸੀ ਹਜ਼ਾਰ ਰੁਪਏ ਲੈਣਾ ਬਸ, ਕੁਝ ਨਹੀਂ, ਹਾਂ ਨਹੀਂ ਹੈ ਜੀ।
ਠੀਕ ਹੈ ਜੀ।
ਕੋਈ ਇਹ ਬੜਾ ਹੋਣੀ ਮਾਨਤਾ ਨਹੀਂ ਹੋ ਪੰਜ ਚਾਰ ਸੌ ਰੁਪਏ ਦਾ ਆਪਾਂ ਰੇਟ ਇਹਦਾ ਪਾਈ ਨਹੀਂ ਹੋਣਾ।
ਠੀਕ ਹੈ ਜੀ। ਠੀਕ ਆ। ਲੋ ਭਰਾ, ਆਹ ਕੱਟਾ ਇਹਦਾ ਮਗਰ ਹੈ।
ਹਾਂ, ਬੱਚੇ ਦੀ ਮਿਲਦੀ ਥਾਂ ਤੇ ਮਾਰ ਵੀਡੀਓ ਗਾਈ ਤੇ ਥਾਂ ਥਾਂ ਕਿਹਦੀ ਚਾਹੇ ਆਨਲਾਈਨ ਮੰਗਾ ਲੇ ਬੰਦਾ, ਕੋਈ ਟੈਨਸ਼ਨ ਨਹੀਂ ਇਹਦੀ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਠੀਕ ਹੈ।
ਠੀਕ ਹੈ। ਆ ਬੱਚਾ ਇਹਦਾ।
ਇਹ ਬੱਚਾ ਕੱਟਾ, ਕੱਟੇ ਦਾ ਕੱਦ ਕੁੱਦ ਬਹੁਤ ਸੋਹਣਾ।
ਹਾਂ, ਬਾਰਾਂ ਸਾਢੇ ਬਾਰਾਂ ਹਜ਼ਾਰ ਰੁਪਏ ਬੱਚੇ ਦਾ ਤੇ ਆਪਾਂ ਇਹ ਬੱਚੇ ਦੀ ਮਿਲਦੀ ਹੈ ਜੀ।
ਠੀਕ ਹੈ ਜੀ। ਲੋ ਭਰਾ, ਬਾਈ ਨੇ ਦੋਨਾਂ ਮੱਝਾਂ ਦੇ ਰੇਟ ਦੱਸਤੇ।
ਕਰਦੀ ਬਹੁਤ ਹੈ।
ਤੋਕੜ ਗੱਭਾਂ ਤੁਹਾਨੂੰ ਪਤਾ ਵੀ ਬਹੁਤ ਮਹਿੰਗੀਆਂ ਮਿਲਦੀਆਂ ਪਿੱਛੇ ਤੋਂ ਵੀ, ਤੇ ਬਾਈ ਨੇ ਰੇਟ ਦੱਸਤਾ ਕਿਉਂਕਿ ਵਪਾਰ ਦਾ ਕੰਮ ਆ ਬਾਈ ਦਾ, ਹਨਾ। ਤੇ ਬਾਹਲੇ ਵੀਰਾਂ ਦੇ ਮੈਨੂੰ ਫੋਨ ਆਉਂਦੇ ਸੀ, ਕਹਿੰਦੇ ਵੀ ਤੋਕੜ ਗੱਭਣ ਮੱਝਾਂ, ਤੇ ਲੈ ਭਰਾ ਤੋਕੜ ਗੱਭਣ ਮੱਝਾਂ ਸਾਰੀਆਂ।
ਥੋੜਾ ਘਰੋਂ ਆਈਆਂ ਕਰਕੇ ਥੋੜਾ ਡਰਦੇ ਆ।
ਹਾਂਜੀ, ਇੱਕ ਧਲਿਆਰੇ ਪਾ ਦੇਣਾ ਇਹਨਾਂ ਦੇ।
ਹਾਂ,
ਠੀਕ ਹੈ ਜੀ, ਠੀਕ, ਕੋਈ ਗੱਲ ਨਹੀਂ ਬਾਈ, ਖੜੀ ਰਹਿੰਦੇ ਦੱਸਣਾ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਲੈ ਵੀ ਲਓ ਤੇ ਫਿਰ ਮਾਂ ਦੇ ਦੁਆਰੇ ਧਾਰ ਦੀ ਰੂੰ ਵਰਗੀ ਆ।
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਜ਼ਿਲ੍ਹਾ ਬਠਿੰਡਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.